ਨਾਮ ਪਰਮਾਤਮਾ ਤੇ ਪਰਮਾਤਮਾ ਦਾ ਭਰੋਸਾ ਅਤੇ ਉਸ ਦੀ ਆਸਥਾ ਅੱਜ Moga ਵਿੱਚ ਬਣਾ ਦਿੱਤਾ ਸਭ ਤੋਂ ਵੱਡਾ ਜੂਸ ਬਾਰ ਤੇ ਆਈਸਕ੍ਰੀਮ ਪਾਰਲਰ। ਜੀ ਹਾਂ, ਅੱਜ ਅਸੀਂ ਤੁਹਾਨੂੰ Moga ਦੇ ਇੱਕ ਜੂਸ ਵਿਕਰੇਤਾ ਬਾਰੇ ਦੱਸ ਰਹੇ ਹਾਂ, ਜਿਸ ਦੀ ਜ਼ਿੰਦਗੀ ਇਸ ਤਰ੍ਹਾਂ ਪਲਟੀ ਕਿ ਅੱਜ ਉਸਨੇ Moga ਦੇ ਵੱਡੇ ਬਾਜ਼ਾਰ ਵਿੱਚ ਆਪਣਾ ਜੂਸ ਬਾਰ ਤੇ ਆਈਸਕ੍ਰੀਮ ਪਾਰਲਰ ਖੋਲ੍ਹਿਆ ਹੈ। ਹਾਂ, ਤੁਸੀਂ ਤਸਵੀਰਾਂ ਵਿੱਚ ਵੇਖ ਰਹੇ ਹੋ ਇੱਕ ਆਮ ਵਿਅਕਤੀ ਜੋ ਕਰੀਬ ਚਾਲੀ ਸਾਲ ਪਹਿਲਾਂ ਯੂਪੀ ਤੋਂ Moga ਆਇਆ ਸੀ ਤੇ ਇੱਥੇ ਆ ਕੇ ਉਸਨੇ Moga ਦੀਆਂ ਗਲੀਆਂ ਵਿੱਚ ਆਲੂ, ਪਿਆਜ਼ ਤੇ ਨਿੰਬੂ ਵੇਚਣਾ ਸ਼ੁਰੂ ਕੀਤਾ ਸੀ ਤੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਇਸ ਵਿਅਕਤੀ ਦਾ ਨਾਮ ਪਰਮਾਤਮਾ ਦੀਨ ਹੈ। ਇਹ ਜੋ ਕਮਾ ਕੇ ਲਿਆਉਂਦਾ ਸੀ, ਉਸ ਦੀ ਸ਼ਰਾਬ ਪੀ ਜਾਂਦਾ ਸੀ। ਤਾਂ ਇੱਕ ਦੁਕਾਨਦਾਰ ਨੇ ਉਸ ਨੂੰ ਕਿਹਾ ਕਿ ਤੁਸੀਂ ਸਾਰਾ ਦਿਨ ਸੜਕਾਂ 'ਤੇ ਸਬਜ਼ੀਆਂ ਵੇਚਦੇ ਹੋ, ਜੋ ਕਮਾਉਣਾ ਹੈ ਉਸ ਦੀ ਸ਼ਰਾਬ ਪੀ ਜਾਂਦਾ ਹੈ, ਤੁਸੀਂ ਹੁਣ ਵਿਆਹੇ ਵੀ ਨਹੀਂ ਹੋ, ਜੇ ਤੁਸੀਂ ਇਸੇ ਤਰ੍ਹਾਂ ਪੀਂਦੇ ਰਹੋਗੇ ਤਾਂ ਤੁਸੀਂ ਅੱਗੇ ਕਿਵੇਂ ਜਾਓਗੇ? ਫਿਰ ਉਸਦੇ ਮਨ ਵਿੱਚ ਆਇਆ ਕਿ ਉਹ ਸ਼ਰਾਬ ਪੀਣਾ ਛੱਡ ਦੇਵੇਗਾ ਤੇ ਰੱਬ ਵਿੱਚ ਵਿਸ਼ਵਾਸ ਰੱਖੇਗਾ ਤੇ ਚੰਗਾ ਕੰਮ ਕਰੇਗਾ। ਫਿਰ ਉਸਦਾ ਰਿਸ਼ਤਾ ਡੇਰੇ ਨਾਲ ਜੁੜ ਗਿਆ, ਸ਼ਰਾਬ ਛੱਡ ਦਿੱਤੀ। ਉਸਨੇ ਆਪਣੇ ਨਾਲ ਇੱਕ ਫਲ ਦੀ ਰੇਹੜੀ ਲਗਾਈ। ਜਿਵੇਂ ਕਿ ਉਸਨੇ ਰੱਬ 'ਤੇ ਭਰੋਸਾ ਕੀਤਾ, ਉਸ ਮਾਤਾ ਜਾਂ ਪਿਤਾ ਨਾਲ ਜੁੜਿਆ, ਉਸਦਾ ਕੰਮ ਹਰ ਦਿਨ ਅਤੇ ਰਾਤ ਦੁੱਗਣਾ ਹੋਣਾ ਸ਼ੁਰੂ ਹੋ ਗਿਆ। ਉਸਨੇ ਉਸੇ ਸੜਕ 'ਤੇ ਜੂਸ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਹ Moga ਵਿੱਚ ਬਹੁਤ ਮਸ਼ਹੂਰ ਹੋ ਗਿਆ ਤੇ ਦੂਰੋਂ ਅਤੇ ਪਿੰਡਾਂ ਦੇ ਲੋਕ ਵਿਆਪਕ ਉਸ ਕੋਲ ਜੂਸ ਪੀਣ ਲਈ ਆਉਣ ਲੱਗ ਪਏ। ਉਸਦਾ ਕਾਰੋਬਾਰ ਇੰਨਾ ਵੱਧ ਗਿਆ, ਇਸ ਨੇ ਅੱਜ ਲੱਖਾਂ ਦੀ ਜਾਇਦਾਦ ਬਣਾਈ ਅਤੇ ਆਪਣਾ ਕਾਰੋਬਾਰ ਖੋਲ੍ਹਿਆ। Moga ਦੇ ਭੀੜ ਭੜੱਕੇ ਵਾਲੇ ਖੇਤਰ ਵਿੱਚ ਦੋ ਮੰਜ਼ਿਲਾ ਜੂਸ ਬਾਰ ਅਤੇ ਆਈਸਕ੍ਰੀਮ ਪਾਰਲਰ। ਉਹ ਮੰਨਦਾ ਹੈ ਕਿ ਉਹ ਜੋ ਵੀ ਕੰਮ ਰੱਬ ਦੇ ਭਰੋਸੇ ਅਤੇ ਇਮਾਨਦਾਰੀ ਨਾਲ ਕਰਦਾ ਹੈ, ਇੱਕ ਨਾ ਇੱਕ ਦਿਨ ਉਹ ਬਹੁਤ ਕੁਝ ਕਰੇਗਾ। ਅੱਜ ਲੋਕ ਉਸ ਕੋਲ ਆਉਂਦੇ ਹਨ ਦੂਰ ਦੂਰ ਤੋਂ ਜੂਸ ਪੀਣ ਲਈ ਉਸ ਦੀ ਦੁਕਾਨ 'ਤੇ। ਰੱਬ ਉਸ ਦਾ ਪੁੱਤਰ ਹੈ ਜੋ ਕਿ ਪਲੱਸ ਟੂ ਵਿੱਚ ਹੈ। ਅੱਜ ਉਹ ਆਪਣੇ ਪਿਤਾ ਨਾਲ ਕੰਮ ਕਰਦਾ ਹੈ। ਉਹ ਸਾਰਿਆਂ ਨੂੰ ਸੁਨੇਹਾ ਦਿੰਦਾ ਹੈ ਕਿ ਉਹ ਨਸ਼ਾ ਨਾ ਕਰਨ ਅਤੇ ਰੱਬ ਵਿੱਚ ਵਿਸ਼ਵਾਸ ਕਰਨ। ਉਹ ਕਹਿੰਦਾ ਹੈ ਕਿ ਜਿਸ ਤਰ੍ਹਾਂ ਪਰਮਾਤਮਾ ਨੇ ਉਸ ਨੂੰ ਅੱਜ ਇਸ ਮੁਕਾਮ 'ਤੇ ਪਹੁੰਚਾਇਆ ਹੈ, ਪਰਮਾਤਮਾ ਸਾਰਿਆਂ ਨੂੰ ਅਜਿਹੀ ਜਗ੍ਹਾ ਦੇਵੇ।
ਅ, ਪਰਮਾਤਮਾ ਜੀ, ਅ, ਤੁਸੀਂ ਆਹ ਜੂਸ ਬਾਰ ਸ਼ੁਰੂ ਕੀਤਾ, ਪਹਿਲਾਂ ਕਿਵੇਂ ਕੰਮ ਸ਼ੁਰੂ ਕੀਤਾ ਸੀ ਮੋਗੇ 'ਚ?
ਪਹਿਲਾਂ ਜੀ ਮੈਂ ਗਲੀਆਂ 'ਚ ਸਬਜ਼ੀ ਵੇਚਦਾ ਸੀ, ਆਲੂ ਪਿਆਜ਼ ਰੇਹੜੀ 'ਤੇ ਘੁਮਾ ਘੁਮਾ ਕੇ। ਤੋ ਫਿਰ ਉਹਦੇ ਬਾਅਦ ਨਿੰਬੂ ਉਂਬੂ ਦੀ ਰੇਹੜੀ ਲਗਾ ਲੈਣਾ, ਯਾਨੀ ਜੋ ਵੀ ਮਿਲਦਾ ਸੀ ਆਲੂ ਪਿਆਜ਼ ਨਿੰਬੂ ਗਲੀਆਂ 'ਚ ਵੇਚਦਾ ਸੀ। ਫਿਰ ਧੀਰੇ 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 ਸਟੈਂਡ ਹੋਣ ਲੱਗਿਆ। ਫਿਰ ਮਜਿਸਟਿਕ ਰੋਡ ਕੇ ਸਾਹਮਣੇ ਇੱਕ ਕਾਲਾ ਮੈਡੀਕਲ ਸਟੋਰ ਹੈਗਾ, ਉਸਨੇ ਸਾਨੂੰ ਖੜ੍ਹਨ ਨੂੰ ਜਗ੍ਹਾ ਦਿੱਤੀ।
ਫਿਰ ਉੱਥੇ ਮੈਂ ਜਾ ਕੇ ਆਪ ਦਾ ਜੂਸ ਦਾ ਕੰਮ ਸ਼ੁਰੂ किया, ਫਰੂਟ का। ਉੱਥੋਂ ਸੇ ਫਿਰ ਧੀਰੇ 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 ਮੈਂ ਸਟੈਂਡ ਹੋਤਾ ਗਿਆ। ਫਿਰ ਮੈਂ ਬਾਹਲੀ ਸ਼ਰਾਬ ਪੀਂਦਾ ਸੀਗਾ, ਮਤਲਬ ਕੋਈ ਮਿਹਨਤ ਬਹੁਤ ਕਰਦਾ ਸੀ ਮਗਰ ਪੈਸਾ ਨਹੀਂ ਬਚਦਾ ਸੀਗਾ। ਪੈਸਾ ਕਮਾਈ ਬਹੁਤ ਹੁੰਦੀ ਸੀ ਮਗਰ ਬਚਦਾ ਨਹੀਂ ਸੀਗਾ, ਕਿਉਂ ਉਲਟ ਪਾਸੇ ਪੈਸਾ ਚਲਾ ਜਾਂਦਾ ਸੀ। ਫਿਰ ਜਦੋਂ ਮੈਂ ਡੇਰੇ ਸੇ ਜੁੜਿਆ ਤਾਂ ਫਿਰ ਮੰਗਣ ਦੀ ਜ਼ਰੂਰਤ ਨਹੀਂ ਸੀ, ਮਾਲਿਕ ਝੋਲੀਆਂ ਹੀ ਭਰੀ ਜਾਂਦਾ ਸੀ।
ਅੱਜ ਤੁਸੀਂ ਆਪਣਾ ਇੱਕ ਵੱਡੀ ਸ਼ੋਰੂਮ ਬਣਾ ਲਿਆ ਹੈਗਾ, ਬਹੁਤ ਵੱਡੀ ਦੁਕਾਨ ਖੋਲ੍ਹ ਲਈ ਹੈ, ਆਈਸਕ੍ਰੀਮ ਪਾਰਲਰ ਵੀ ਹੈ, ਜੂਸ ਬਾਰ ਵੀ ਹੈ। ਕੀ ਕਹੋਗੇ ਤੁਸੀਂ, ਕਿਹਨੂੰ ਇਹਦਾ ਸਿੱਟਾ ਕਹੋਗੇ?
बस परम पिता परमात्मा जिसको सारी दुनिया का ख्याल है, वही उसी के सहारे हैं जी।
ਕਾਫੀ ਮਿਹਨਤ ਕੀਤੀ ਤੁਸੀਂ ਆਪਣੀ ਲਾਈਫ ਦੇ ਵਿੱਚ।
हाँ जी, हाँ जी। और सारी दुनिया मेहनत करे उसको कभी ज़िंदगी में कमी नहीं होगी, ਮੰਗਣ की ज़रूरत नहीं ਪੈਣੀ।
ਤੁਹਾਡੇ ਕਿੰਨੇ ਬੱਚੇ, ਕਿੰਨੇ ਤੁਹਾਡੇ ਜੀ?
बच्चे सरपंच है।
ਪੰਜ ਬੱਚੇ ਆ।
हाँ जी, एक लड़का चार बेटी।
ਲੜਕੇ ਕਿੰਨੇ, ਲੜਕੀਆਂ ਕਿੰਨੀਆਂ? ਚਾਰ ਬੇਟੀਆਂ ਔਰ ਇੱਕ ਬੇਟਾ। ਬੇਟਾ ਤੁਹਾਡੇ ਨਾਲ ਹੀ ਕੰਮ ਕਰਦਾ?
हाँ जी, हाँ जी। बेटा बचपन से हमारे साथ काम करता, बारह पढ़ाया, फिर उसको हमारा काम नहीं संभला तो हम उसको पढ़ाई छुड़ा दिया।
ਆਮ ਲੋਕਾਂ ਨੂੰ ਕੀ ਮੈਸੇਜ ਦਿਓਗੇ ਤੁਸੀਂ?
हम यही कहते हैं कि हर कोई इंसान मेहनत ईमानदारी से काम करे तो कभी ਭੁੱਖਾ नहीं मरेगा, मालिक उसको तरक्की देगा।
ਮੈਂ ਜੀ ਸੰਤੋਸ਼ ਕੁਮਾਰ ਸਨ ਆਫ ਮੇਰੇ ਪਰ ਪਰਮਾਤਮਾ ਦੀਨ ਜੀ, ਮੈਂ ਉਹਨਾਂ ਦਾ ਬੇਟਾ ਜੀ। ਅਤੇ ਮੇਰੇ ਡੈਡੀ ਮਤਲਬ ਕਿ ਛੋ ਛੋਟੀ ਉਮਰ ਦੇ ਵਿੱਚ ਹੀ ਰੇਹੜੀ ਰੂੜੀ ਲਾਉਂਦੇ ਸੀ ਸਬਜ਼ੀ ਫਰੂਟ ਦੀਆਂ ਜੀ। ਅਤੇ ਮੈਂ ਸਕੂਲ ਪੜ੍ਹਦਾ ਸੀ, ਉਹਨਾਂ ਨੇ ਆਪਦੀ ਮਤਲਬ ਕਿ ਜੋ ਜੋ ਜਿਵੇਂ ਪੈਸਾ ਸਾਡੇ ਨੂੰ ਸਪੋਰਟ ਕੀਤੀ, ਉਹਨਾਂ ਸਕੂਲ ਪੜ੍ਹਾਇਆ ਸਾਨੂੰ। ਅੱਜ ਪਹਿਲੇ ਸਬਜ਼ੀ ਰੇਹੜੀਆਂ ਲਾਉਂਦੇ ਸੀ, ਫਿਰ ਜੀ ਹੌਲੀ ਹੌਲੀ ਇਹਨਾਂ ਨੇ ਮਤਲਬ ਕਿ ਮਜੈਸਟਿਕ ਰੋਡ 'ਤੇ ਸਾਡਾ ਅੱਡਾ ਹੁੰਦਾ ਸੀਗਾ ਅਕਾੜਾ ਮੈਡੀਕਲ ਕੋਲ ਜੀ, ਅਤੇ ਉੱਥੇ ਅਸੀਂ ਜੂਸ ਦਾ ਕੰਮ ਸ਼ੁਰੂ ਕੀਤਾ। ਉਹਨਾਂ ਨੇ ਸਾਨੂੰ ਜਗ੍ਹਾ ਦਿੱਤੀ, ਮਤਲਬ ਕਿ ਰੋਟੀ ਬਖਸ਼ੀ ਸਾਨੂੰ ਕਿ ਉੱਥੇ ਮਿਹਨਤ ਕਰਦੇ ਰਹੇ ਡੈਡੀ। ਡੈਡੀ ਸਾਡੇ ਨਸ਼ੇ ਵਗੈਰਾ ਵੀ ਬਹੁਤ ਕਰਦੇ ਸੀਗੇ। ਅੱਜ ਮਤਲਬ ਕਿ ਇੱਕ ਗੁਰੂ ਨੂੰ ਮੰਨਣ ਕਾਰਨ ਅਸੀਂ ਹਰ ਇੱਕ ਨਸ਼ੇ ਤੋਂ ਬਚੇ ਹਾਂ, ਮਿਹਨਤ ਕੀਤੀ ਡੈਡੀ ਨੇ, ਅਤੇ ਅੱਜ ਅਸੀਂ ਅੱਜ ਚੈਂਬਰ ਰੋਡ 'ਤੇ ਆਪਦੀ ਦੁਕਾਨ ਪਾ ਕੇ ਸਟੈਂਡ ਹੋਏ ਹਾਂ, ਬਹੁਤ ਵਧੀਆ ਜੀ। ਅਤੇ ਆਪਣਾ ਮਿਹਨਤ ਕਰਦੇ ਪਏ। ਅੱਜ ਮੈਂ ਪਲੱਸ ਟੂ ਕੀਤੀ ਆ, ਉਸ ਤੋਂ ਬਾਅਦ ਮੈਂ ਆਪਣੇ ਡੈਡੀ ਨਾਲ ਜੂਸ ਦੇ ਕੰਮ ਨਾਲ ਕੰਮ ਕਰ ਰਿਹਾ ਡੈਡੀ ਨਾਲ।
ਤੁਸੀਂ ਪਲੱਸ ਟੂ ਕੀਤੀ ਹੈ, ਪਲੱਸ ਟੂ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਆਪਣਾ ਅਹ, ਤੇ ਡੈਡੀ ਦੇ ਨਾਲ ਹੀ ਕੰਮ ਕਰ ਰਹੇ ਹੋ।
ਹਾਂਜੀ।
ਆਮ ਤੁਸੀਂ ਆਪਣੇ ਵਰਗੇ ਯੁਵਾ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋਗੇ?
ਮੈਂ ਤਾਂ ਇਹ ਕਹੂੰਗਾ ਜੀ, ਦੇਖੋ ਮਿਹਨਤ ਇਨਸਾਨ ਕਰਦਾ, ਮਿਹਨਤ ਦਾ ਫਲ ਜ਼ਰੂਰ ਮਿਲਦਾ ਜੀ। ਇਨਸਾਨ ਨਸ਼ਿਆਂ ਤੋਂ ਬਚੇ ਰੱ ਬਚਿਆ ਰਹੇ। ਮੈਂ ਅੱਜ ਤੱਕ ਕੋਈ ਟੱਚ ਵੁੱਡ ਨਹੀਂ ਹੈ ਨਸ਼ੇ ਤੋਂ, ਮਤਲਬ ਕਿ ਹਰ ਇੱਕ ਚੀਜ਼ ਤੋਂ ਦੂਰ ਹੈ ਜੀ। ਕੋਈ ਨਸ਼ਾ ਨਹੀਂ ਕੀਤਾ। ਡੈਡੀ ਨੂੰ ਵੇਖ ਕੇ, ਡੈਡੀ ਇੱਕ ਬਹੁਤ ਟਾਈਮ ਸੀ ਪਹਿਲਾਂ ਨਸ਼ਾ ਕਰਦੇ ਸੀਗੇ, ਸਾਨੂੰ ਗਾਲਾਂ ਵੀ ਪੈਂਦੀਆਂ ਸੀ, ਘਰੋਂ ਕੁੱਟਦੇ ਵੀ ਸੀ, ਬਹੁਤ ਕੁਛ ਹੁੰਦਾ ਸੀ ਉਹ ਟਾਈਮ 'ਤੇ। ਬਟ ਡੈਡੀ ਨੇ ਜਦੋਂ ਇੱਕ ਗੁਰੂ ਨੂੰ ਧਾਰਿਆ, ਉਹਨਾਂ ਦੀ ਸਿੱਖਿਆ ਬਦੌਲਤ ਅੱਜ ਅਸੀਂ ਬਹੁਤ ਵਧੀਆ ਸਟੈਂਡ ਹੈ ਜੀ, ਨਸ਼ੇ ਤੋਂ ਵੀ ਬਚੇ ਹਾਂ, ਕੰਮ ਕਾਜ ਵੀ ਮਿਲਿਆ ਵਾ। ਬੜਾ ਪੜ੍ਹਾ ਪਲੱਸ ਟੂ ਕਰਕੇ ਉਸ ਤੋਂ ਬਾਅਦ ਸਾਨੂੰ ਮਤਲਬ ਕਿ ਪੱਕੀ ਪਕਾਈ ਰੋਟੀ ਮਿਲ ਗਈ ਹੈ, ਦੁਕਾਨ ਵਧੀਆ ਸਟੈਂਡ ਹੈ ਜੀ, ਸਭ ਕੁਛ ਓਕੇ ਹੈ ਜੀ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨਸ਼ੇ ਦੇ ਵਿੱਚ ਧੱਸੀ ਜਾ ਰਹੀ ਹੈ, ਕੀ ਕਹੋਗੇ?
ਹਾਂਜੀ। ਬਸ ਮੈਂ ਤਾਂ ਇਹ ਕਹੂੰਗਾ ਜੀ, ਦੇਖੋ ਨਸ਼ੇ ਦਾ ਘਰ ਬਰਬਾਦ ਹੋਈ ਜਾਂਦੇ ਜੀ, ਮਾਂ ਪਿਓ ਨੂੰ ਵੀ ਕੁੱਟੀ ਜਾਂਦੇ, ਬਹੁਤ ਕੁਛ ਕਰੀ ਜਾਂਦੇ। ਆਪਾਂ ਕਹਿੰਦੇ ਨਸ਼ਿਆਂ ਤੋਂ ਬਚੋ ਜਿੰਨਾ ਹੋ ਸਕਦਾ ਜੀ।
ਤੁਹਾਡਾ ਜੀ ਅਵਤਾਰ ਜੀ, ਤੁਸੀਂ ਇੱਥੇ ਆ ਰਹੇ ਹੋ ਜੂਸ ਪੀਣ, ਪੈ- ਕਿੰਨੀ ਵਾਰੀ ਲਗਾਤਾਰ ਆਏ ਹੋ ਜਾਂ ਪਹਿ- ਹੁਣੀ ਆਏ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ। ਮੈਂ ਅਕਸਰ ਹੀ ਆਉਂਦਾ ਰਹਿੰਦਾ ਜੀ। ਮੈਂ ਜਦੋਂ ਕਾਲਜ ਲਾਈਫ ਸੀ, ਮੈਂ ਉਦੋਂ ਦਾ ਹੀ ਇਹਨਾਂ ਤੋਂ ਜੂਸ ਪੀਂਦਾ। ਜਦੋਂ ਵੀ ਕਿਤੇ ਮੋਗੇ ਆਈਦਾ ਅਤੇ ਇਹਨਾਂ ਕੋਲ ਆਈਦਾ। ਇਹਨਾਂ ਦੀ ਕੁਆਲਿਟੀ ਵਗੈਰਾ ਬਹੁਤ ਫਰੈਸ਼ ਹੁੰਦੀ ਹੈ, ਫਰੂਟਸ ਦੀ ਜਾਂ ਹੋਰ ਜੂਸ ਵਗੈਰਾ ਦੀ ਕੁਆਲਿਟੀ ਸਾਰੀ ਤੁਹਾਡੇ ਸਾਹਮਣੇ ਪ੍ਰਪੇਅਰ ਕਰਦੇ ਆ ਇਹ। ਉਹ ਪ੍ਰੈਪਰੇਸ਼ਨ ਵੀ ਆਪਾਂ ਦੇਖ ਲੈਂਦੇ ਹਾਂ, ਬਾਕੀ ਜੂਸ ਦੀ ਕੁਆਲਿਟੀ ਦਾ ਵੀ ਪਤਾ ਲੱਗ ਜਾਂਦਾ। ਤਾਂ ਅਸੀਂ ਜਦੋਂ ਕਾਲਜ ਲਾਈਫ ਜਦੋਂ ਮੈਂ ਪੜ੍ਹਦਾ ਸੀ, ਉਦੋਂ ਦਾ ਹੀ ਇੱਥੇ ਆਉਂਦਾ ਜੀ।
ਭਾਜੀ, ਪਹਿਲਾਂ ਪਤਾ ਲੱਗਿਆ ਪਹਿਲਾਂ ਇਹ ਰੇਹੜੀ ਵੀ ਲਾਉਂਦੇ ਸੀਗੇ, ਹੋਰ ਵੀ ਕਿਤੇ ਮਤਲਬ ਕੰਮ ਕਰਦੇ ਸੀ?
ਹਾਂਜੀ ਸਰ, ਇਹਨਾਂ ਦੀ ਪਹਿਲਾਂ ਰੇਹੜੀ ਹੋਈ ਸੀ, ਮੈਂ ਉਸ ਟਾਈਮ ਦਾ ਇਹਨਾਂ ਦਾ ਗਾਹਕ ਹਾਂ। ਬਹੁਤ ਪੁਰਾਣੇ ਮਤਲਬ ਆਉਂਦੇ ਹਾਂ। ਮੈਨੂੰ ਅੰਦਾਜ਼ਾ ਹੈ ਕਿ ਇਹ ਦੋ ਹਜ਼ਾਰ ਜਾਂ ਉੱਨੀ ਸੌ ਨੜਿਨਵੇਂ ਉਦੋਂ ਦੀ ਗੱਲ ਹੈ, ਜਦੋਂ ਦਾ ਮੈਂ ਇਹਨਾਂ ਕੋਲ ਆਉਂਦਾ ਜੂਸ ਪੀਣ। ਜਦੋਂ ਵੀ ਕਦੇ ਫੈਮਿਲੀ ਨਾਲ ਆਈਦਾ ਜਾਂ ਹੋਰ ਆਪਦੇ ਰਿਸ਼ਤੇਦਾਰਾਂ ਨਾਲ ਜੂਸ ਪੀਣ ਦਾ ਕਦੇ ਮਨ ਹੋਵੇ ਤਾਂ ਇੱਥੇ ਲੈ ਕੇ ਜਾਈਦਾ ਜਾਂ ਇੱਥੇ ਪਿਆ ਕੇ ਜਾਈਦਾ।
ਹਾਂਜੀ ਹਾਂ, ਇਹਨਾਂ ਦੀ ਇੱਕ ਮਿਸਾਲ ਪੈਦਾ ਹੁੰਦੀ ਹੈ ਕਿ ਇਹਨਾਂ ਦੀ ਆਪਣੇ ਉੱਥੇ ਮਜੈਸਟਿਕ ਚੌਂਕ 'ਤੇ ਮੇਨ ਮੇਨ ਬਾਜ਼ਾਰ ਦੇ ਵਿੱਚ ਪਹਿਲਾਂ ਨਿੱਕੀ ਜਿਹੀ ਸ਼ੋਪ ਹੁੰਦੀ ਸੀਗੀ। ਦੇਖੋ, ਇਹਨਾਂ ਬੰਦਿਆਂ ਨੇ ਇੰਨੀ ਮਿਹਨਤ ਕਰਕੇ ਅੱਜ ਇਸ ਮੁਕਾਮ 'ਤੇ ਪਹੁੰਚੇ ਆ, ਕੁਆਲਿਟੀ ਦੇ ਰਹੇ ਆ, ਬੈਸਟ ਕੁਆਲਿਟੀ ਦੇ ਰਹੇ ਆ ਵਧੀਆ। ਇਹਦੇ ਵਿੱਚ ਫਰੂਟ ਫਰੂਟ ਦਾ ਵੀ ਹੈਗਾ ਇਹਨਾਂ ਦਾ, ਵਧੀਆ ਜੂਸ ਬਣਾਉਂਦੇ ਆ ਜੀ। ਉੱਥੋਂ ਚੱਲ ਕੇ ਅਸੀਂ ਦਸ ਬਾਰਾਂ ਸਾਲ ਤੋਂ ਇਹਨਾਂ ਦੇ ਨਾਲ ਜੁੜੇ ਹੋਏ ਹਾਂ ਜੀ, ਰੈਗੂਲਰ ਜੂਸ ਪੀਂਦੇ ਹਾਂ ਅਤੇ ਇਹਨਾਂ ਕੋਲ ਚੱਲ ਕੇ ਜੂਸ ਪੀਣ ਆਉਂਦੇ ਹਾਂ ਜੀ, ਹੈ ਨਾ। ਅਤੇ ਵਧੀਆ ਮਿਹਨਤ ਕਰਦੇ ਆ ਅਤੇ ਬਾਕੀ ਕੁਆਲਿਟੀ ਬਹੁਤ ਬੈਟਰ ਆ ਜੀ, ਹੈ ਨਾ।
ਕਿਉਂਕਿ ਕਸਟਮਰ ਜ਼ਿਆਦਾ ਹੈਗਾ, ਕੁਆਲਿਟੀ ਨੂੰ ਪਸੰਦ ਕਰਦਾ ਹੈਗਾ, ਰੇਟ ਨੂੰ ਨਹੀਂ ਪਸੰਦ ਕਰਦਾ।
ਹਾਂਜੀ ਹਾਂ, ਸਾਫ਼ ਸਫਾਈ ਹੋਵੇ, ਵਧੀਆ ਕੁਆਲਿਟੀ ਹੋਵੇ ਜੀ, ਹੈ ਨਾ, ਵਧੀਆ ਚੀਜ਼ ਕਸਟਮਰ ਲੈਣਾ ਪਸੰਦ ਕਰਦਾ ਜੀ।
ਲਖਵੀਰ ਕੌਰ।
ਰਵੀ ਜੀ, ਤੁਸੀਂ ਲਗਾਤਾਰ ਇੱਥੇ ਜੂਸ ਪੀਣ ਆਉਂਦੇ ਹੋ ਜਾਂ ਅੱਜ ਪਹਿਲੀ ਵਾਰੀ ਆਏ?
ਨਹੀਂ, ਕਾਫੀ ਟਾਈਮ ਤੋਂ ਆ ਰਹੇ ਹਾਂ, ਕੰਟੀਨਿਊ ਅਸੀਂ ਆਉਂਦੇ ਰਹਿੰਦੇ ਹਾਂ। ਜਦੋਂ ਵੀ Moga ਵਿੱਚ ਆਉਂਦੇ ਹਾਂ ਅਤੇ ਅਸੀਂ ਜੂਸ ਪੀ ਕੇ ਇਹਨਾਂ ਦਾ ਜਾਂਦੇ ਹਮੇਸ਼ਾ। ਪਹਿਲਾਂ ਮਤਲਬ ਕਿ ਉੱਧਰ ਸ਼ੋਪ ਸੀਗੀ ਮੇਨ ਬਾਜ਼ਾਰ ਵਿੱਚ, ਉੱਥੋਂ ਵੀ ਅਸੀਂ ਆਉਂਦੇ ਰਹਿੰਦੇ ਸੀ। ਹੁਣ ਜਦੋਂ ਦੇ ਇੱਧਰ ਸ਼ੋਪ ਆਈ ਆ, ਉਦੋਂ ਵੀ ਆਉਂਦੇ ਹਾਂ।
ਤੁਸੀਂ ਇਸ ਪ- ਕਈ, ਅਹ, ਕਿਹੜੀ ਜਗ੍ਹਾ ਤੋਂ ਆਉਂਦੇ ਹੋ ਇੱਥੇ ਡੇਲੀ?
ਸਰ, ਅਸੀਂ ਨੀਅਰ ਵਿਲੇਜ ਤੋਂ ਆਉਂਦੇ ਹਾਂ ਇੱਥੋਂ।
ਓਕੇ, ਤੇ ਜਦੋਂ ਵੀ ਮੋਗੇ ਆਉਂਦੇ ਇੱਥੋਂ ਜੂਸ ਪੀ ਕੇ ਜਾਂਦੇ ਹੋ, ਕਿੱਦਾਂ ਦੀ ਕੁਆਲਿਟੀ ਮਿਲਦੀ ਹੈਗੀ ਤੁਹਾਨੂੰ?
ਹਾਂਜੀ। ਹਾਂਜੀ, ਵੈਰੀ ਫਾਈਨ ਕੁਆਲਿਟੀ ਕਹਿ ਸਕਦੇ ਹਾਂ। ਕੋਈ ਮਤਲਬ ਕਿ ਇਸ ਤਰ੍ਹਾਂ ਦੀ ਕੋਈ ਕਿ ਜੂਸ ਵਿੱਚ ਕੋਈ ਮਿਲਾਵਟ ਨਹੀਂ, ਪਾਣੀ ਵਗੈਰਾ ਕੁਛ ਨਹੀਂ ਆ, ਫਰੈਸ਼ ਜੂਸ ਮਿਲਦਾ ਆ। ਔਨ the spot ਸਾਹਮਣੇ ਬਣਦਾ ਆ ਜੂਸ, ਫਰੈਸ਼ ਫਰੂਟ ਤੋਂ ਬਣਾਇਆ ਜਾਂਦਾ ਆ।
ਬਾਘਾ ਪੁਰਾਣਾ Moga ਤੋਂ ਜਸਵਿੰਦਰ ਸਿੰਘ ਸਿੱਧੂ ਦੀ ਰਿਪੋਰਟ।